ਘਟਨਾ ਦਾ ਮੈਨੂੰ ਕੁਝ ਨਹੀਂ ਪਤਾ ਜੀ, ਮੈਨੂੰ ਮੇਰੀ ਲੜਕੀ ਚਾਹੀਦੀ ਹੈ, ਮੈਨੂੰ ਇਨਸਾਫ ਚਾਹੀਦਾ ਹੈ।
ਕੀ ਕਰਦੀ ਸੀ, ਕਿੱਥੇ ਗਈ ਸੀ, ਕਦੋਂ ਲਾਪਤਾ ਹੋਈ ਹੈ ਜੀ?
ਸਾਨੂੰ ਕੁਝ ਨਹੀਂ ਪਤਾ।
ਸਾਨੂੰ ਕੁਝ ਨਹੀਂ ਪਤਾ ਜੀ, ਅਸੀਂ ਤਾਂ ਪਾਗਲ ਹੋਏ ਪਏ ਆ ਜੀ। ਸਾਨੂੰ ਤਾਂ ਸਾਡੀ ਕੁੜੀ ਚਾਹੀਦੀ ਹੈ, ਜਿਉਂਦੀ ਹੈ ਭਾਵੇਂ ਮਰਦੀ ਹੈ, ਜਿਵੇਂ ਮਰਜ਼ੀ, ਸਾਨੂੰ ਤਾਂ ਕੁੜੀ ਚਾਹੀਦੀ ਹੈ ਬਸ। ਮੇਰੀ ਕੁੜੀ ਮੈਨੂੰ ਲਿਆ ਦਿਓ।
ਅੱਜ ਸਾਡੀ ਕੁੜੀ ਹੈ, ਕੱਲ ਨੂੰ ਤੁਹਾਡੀ ਹੋ ਸਕਦੀ ਹੈ। ਸ਼ਰਮ ਕਰੋ, ਸ਼ਰਮ ਲੋਕੋ, ਸ਼ਰਮ ਕਰੋ।
ਇਹ ਸਾਰੇ ਪੰਜਾਬ ਦੀ ਧੀ ਹੈ, ਇਹ ਮੇਰੀ ਕੱਲੀ ਦੀ ਧੀ ਨਹੀਂ।
ਸਾਨੂੰ ਪੁੱਛ ਕੇ ਦੇਖੋ ਸਾਡੇ ਤੇ ਕੀ ਬੀਤੀ ਜਾਂਦੀ ਹੈ। 2 ਦਿਨ ਹੋ ਗਏ, ਇਹਨਾਂ ਤੇ ਜੂੰ ਨਹੀਂ ਸਰਕਦੀ।
2 ਦਿਨਾਂ ਦੀ ਕੁੜੀ ਕਿਡਨੈਪ ਕੀਤੀ ਵੀ ਹੈ ਇਹਨਾਂ ਨੇ।
ਸਾਨੂੰ ਨਹੀਂ ਪਤਾ ਸਾਡੀ ਕੁੜੀ ਨਾਲ ਕੀ ਵਾਪਰ ਗਿਆ, ਕਿ ਵੱਢ ਕੇ ਸਿੱਟਤੀ। ਆ ਕੁਛ ਤਾਂ ਦੱਸ ਦੋ।
ਹਜੇ ਤੱਕ ਕੁੜੀ, ਹਜੇ ਤੱਕ ਸਾਨੂੰ ਸਬੂਤ ਨਹੀਂ।
ਕਿਉਂ ਨਹੀਂ ਪੁਲਿਸ ਵਾਲੇ ਦੇਖ ਰਹੇ? ਕਿਉਂ ਨਹੀਂ ਗੱਲ ਦਾ ਦੰਦ ਕੱਢਦੇ ਕੋਈ?
ਇੱਕ ਮਾਂ ਦੀ ਆਹ ਸੁਣਵਾਈ ਹੈ।
ਹਾਂ, ਇੱਥੇ ਗੱਦੇ ਦਰੀਆਂ ਸਭ ਆਪਣੀ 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 ਜਗ੍ਹਾ ਹੈ।
ਮੇਰਾ ਨਾ, ਮੈਂ ਕੁੜੀ ਦਾ ਬਾਪ ਹੈ ਜੀ।
ਆਵਾਂਗੇ।
ਮੇਰੀ ਕੁੜੀ ਨੂੰ ਇਨਸਾਫ਼ ਮਿਲਣਾ ਚਾਹੀਦਾ ਹੈ।
ਉਹਨੂੰ ਲੈ ਕੇ ਅਸੀਂ ਇੱਥੇ
ਇਹਨਾਂ ਜੁਰਮਾਂ ਨੇ, ਚਾਰਾਂ ਨੇ, ਪੰਜਾਂ ਨੇ ਰਲ ਕੇ ਕਿਡਨੈਪ ਕੀਤਾ ਹੋਇਆ। ਅਜੇ ਤੱਕ ਸਾਨੂੰ ਹਜੇ ਤੱਕ 4-2 ਦਿਨਾਂ ਦੀ ਵੇਟ ਕਰਨੀ ਦਿੱਤੀ, ਕੁੜੀ ਮਾਰੀ ਹੈ, ਜਿਉਂਦੀ ਹੈ। ਸਾਨੂੰ ਪੁਲਿਸ ਪ੍ਰਸ਼ਾਸਨ ਦਿੱਤਾ ਵੀ ਨਹਿਰ ਦੇ ਵਿੱਚ ਹੈ, ਪਰ ਹਜੇ ਤੱਕ ਇਹਨਾਂ ਨੇ ਕੁਝ ਨਹੀਂ, ਪ੍ਰਸ਼ਾਸਨ ਨੇ ਸਾਡਾ ਸਾਥ ਦਿੱਤਾ। ਸਾਡੀ ਕੁੜੀ ਇਹਨਾਂ ਨੇ ਕਿਡਨੈਪ ਕੀਤੀ ਵੀ ਹੈ।
ਕੀ ਕਰਦੀ ਸੀ ਕੁੜੀ, ਕਿੱਥੇ ਪੜ੍ਹਦੀ ਸੀ, ਕਿਸ ਤਰ੍ਹਾਂ ਘਟਨਾ ਵਾਪਰੀ ਹੈ ਸਾਰੀ?
ਮੇਰੀ ਕੁੜੀ ਚੰਡੀਗੜ੍ਹ ਪੜ੍ਹਦੀ ਸੀ, ਚੰਡੀਗੜ੍ਹ ਤੋਂ ਵਾਪਸ ਆ ਰਹੀ, ਵਾਪਸੀ ਆਉਂਦੇ ਨੂੰ ਇਹਨਾਂ ਮੁੰਡਿਆਂ ਨੇ ਕਿਡਨੈਪ ਕੀਤੀ ਹੈ। ਇਹਨਾਂ ਨੇ ਕੋਈ ਇਸ ਤੋਂ ਬਾਅਦ ਪਤਾ ਨਹੀਂ ਕੀ ਹੋਇਆ ਕੀ ਨਾ, ਨਾ ਫੋਨ ਬੰਦ ਸੀ। ਸਾਡੇ ਨਾਲ ਅਜੇ ਤੱਕ ਕੋਈ ਵਾਰਦਾਤ ਨਹੀਂ ਹੋਈ ਵੀ ਕੁੜੀ ਸਾਡੀ ਗਈ ਤਾਂ ਗਈ ਕਿੱਥੇ।
ਅਸੀਂ ਭੁੱਖਣ ਭਾਣੇ 2-3 ਦਿਨਾਂ ਤੇ ਬੈਠੇ ਹਾਂ।
ਪ੍ਰਸ਼ਾਸਨ ਨਾਲ ਗੱਲ ਹੋਈ?
ਪੁਲਿਸ ਪ੍ਰਸ਼ਾਸਨ ਨੇ ਸਾਡਾ ਨੱਤੀ ਭਰ ਕੋਈ ਵਿਸ਼ਵਾਸ ਨਹੀਂ ਜਤਾਇਆ। ਹਜੇ ਤੱਕ ਸਾਡੇ ਉਲਟ ਚੱਲੀ ਜਾਂਦੀ ਹੈ ਪੁਲਿਸ।
ਕੀ ਕਾਰਨ?
ਉਹਦੇ ਵੱਡੇ ਵੱਡੇ ਘਰਾਂ ਨੇ, ਬਹੁਤ ਬੱਚੇ ਨਾਲ ਹੈ, ਹਜੇ ਤੱਕ ਜਿਹੜੇ ਨਹੀਂ ਮੁੜੇ ਘਰੇ ਬੱਚੇ।
ਕਿਉਂ ਨਹੀਂ ਪੁਲਿਸ ਕਾਰਵਾਈ ਕਿਉਂ ਨਹੀਂ, ਤੁਹਾਨੂੰ ਕੀ ਲੱਗਦਾ ਕਿਉਂ ਨਹੀਂ ਕਰ ਰਹੀ ਹੈਗੀ?
ਪੁਲਿਸ ਵੱਡੇ ਘਰਾਂ ਤੋਂ ਪੈਸੇ ਲੈ ਚੁੱਕੀ ਹੈ, ਉਹਦੇ ਕਾਰਨ ਪੁਲਿਸ ਦੇ ਹੱਥ ਬੰਨੇ ਹੋਏ ਹਨ। ਸਾਨੂੰ ਹਜੇ ਤੱਕ ਕੋਈ ਇਨਸਾਫ ਨਹੀਂ ਮਿਲਿਆ ਕੋਈ।
ਪੁਲਿਸ ਮੁਲਜ਼ਮਾਂ ਨਾਲ ਰਲੀ ਹੋਈ ਹੈ, ਪੁਲਿਸ ਮੁਲਜ਼ਮਾਂ ਨਾਲ ਰਲੀ ਹੋਈ ਹੈ। ਪੈਸੇ ਚੜ੍ਹ ਚੁੱਕੇ ਹੈ, ਵੱਡੇ ਵੱਡੇ ਘਰਾਂ ਦੇ ਬੱਚੇ ਉਸ ਦੇ ਵਿੱਚ ਇਨਕਲੂਡ ਹਨ। ਸਰਕਾਰ
ਇਹਨਾਂ ਬੱਚਿਆਂ ਨੂੰ ਪਤਾ ਕਿਹੜੇ ਕਿਹੜੇ ਬੱਚੇ ਆ, ਪਰ ਹਜੇ ਤੱਕ ਬੱਚੇ ਇਹਨਾਂ ਨੇ ਸਾਰੇ ਫੜੇ ਨਹੀਂ ਗਏ। ਮਾਪਿਆਂ ਨੂੰ ਐ ਰੱਖਿਆ ਹੋਇਆ ਜਿਵੇਂ ਕੋਈ ਪ੍ਰਾਹੁਣੇ ਹੋਣ। ਹਜੇ ਤੱਕ ਕੋਈ ਟਾਪਾ ਨਹੀਂ ਚੜਾਇਆ ਇਹਨਾਂ ਨੇ।
ਹਾਂਜੀ, ਕੀ ਨਾਮ ਹੈ?
ਕੀ ਨਾਮ ਹੈ ਜੀ?
ਮੈਂ ਭੂਸ਼ਣ ਗਰਗ ਜੀ, ਗਿੱਦੜਬਾਹਾ ਤੋਂ।
ਤੁਸੀਂ ਕੀ ਗੱਲ ਹੋਈ ਹੈ, ਕਿਵੇਂ ਘਟਨਾ?
ਇਹ ਮੇਰੇ ਦੋਸਤ ਦੀ ਪੋਤੀ ਹੈ ਜੀ। ਸਾਡੀ 40 ਸਾਲ ਦੀ ਯਾਰੀ ਦੋਸਤੀ ਹੈ। ਇਹ ਇੱਕ ਬਹੁਤ ਹੀ ਸ਼ਰੀਫ ਤੇ ਨੇਕ ਪਰਿਵਾਰ ਹੈ, ਧਾਰਮਿਕ ਆਸਥਾ 'ਚ ਵਿਸ਼ਵਾਸ ਰੱਖਣ ਵਾਲੇ ਬੰਦੇ ਹੈ। ਸਾਨੂੰ ਵਰਤਦਿਆਂ ਨੂੰ 40 ਸਾਲ ਹੋ ਗਏ। ਇੱਕ ਦੋਸਤ ਗਿੱਦੜਬਾਹਾ ਤੋਂ ਆ ਕੇ 40 ਸਾਲ ਵਰਤਣਾ ਬਹੁਤ ਵੱਡੀ ਗੱਲ ਮਾਇਨੇ ਰੱਖਦੀ ਹੈ। ਬੰਦਾ ਉਸ ਪਰਿਵਾਰ ਨਾਲ ਵਰਤ ਸਕਦਾ ਜਿਹਦਾ ਬਹੁਤ ਹੀ ਵਧੀਆ ਨਜ਼ਰੀਆ ਤੇ ਬਹੁਤ ਸ਼ਰੀਫ ਪਰਿਵਾਰ ਹੁੰਦਾ।
ਘਟਨਾ ਕਿਵੇਂ ਵਾਪਰੀ ਹੈ, ਕਿੱਥੇ ਗਈ?
ਇਹ ਘਟਨਾ ਕੀ ਜੀ, ਕੁੜੀ ਨੂੰ ਇਹਨਾਂ ਨੇ ਪਤਾ ਨਹੀਂ, ਸਾਡਾ ਬੇਟਾ, ਮੇਰੇ ਭਾਈ ਸਾਹਿਬ ਦਾ ਬੇਟਾ ਤੇ ਲੜਕੇ ਦਾ ਬਾਪ ਉਹਨੂੰ ਖਾਟੂ ਸ਼ਾਮ ਲੈ ਗਿਆ ਤੇ ਉਸ ਤੋਂ ਬਾਅਦ ਇਹਨਾਂ ਦੇ ਮੁੰਡੇ ਨੇ ਕੁੜੀ ਨੂੰ ਲਿਆਂਦਾ, ਪਤਾ ਨਹੀਂ ਚੰਡੀਗੜ੍ਹੋਂ ਕਿਵੇਂ ਲਿਆਂਦਾ, ਕਿਵੇਂ ਨਹੀਂ ਲਿਆਂਦਾ, ਸਾਨੂੰ ਨਹੀਂ ਇਸ ਘਟਨਾ ਦਾ ਪਤਾ ਹੈਗਾ।
ਇਹ ਉਸ ਤੋਂ ਬਾਅਦ ਇਹਨਾਂ ਨੇ ਕੁੜੀ ਨੂੰ ਘਰੇ ਰੱਖਿਆ, ਜਿਹਦੇ ਚ ਪੰਜ ਸੱਤ ਦਰਿੰਦੇ, ਪੰਜ ਚਾਰ ਕੋਈ ਵੱਡੇ ਘਰਾਂ ਦੇ ਬੰਦੇ ਵੀ ਦੱਸਦੇ ਆ, ਜਿਹਦੀ ਸਾਨੂੰ ਕੋਈ ਨੌਲੇਜ ਨਹੀਂ ਹੈ। ਉਦੋਂ ਇਹਨਾਂ ਨੇ ਮੁੰਡੇ ਨੂੰ ਕਿਹਾ, ਕਿੰਪੀ ਨੂੰ, ਬੇਟੇ ਨੂੰ ਕਿਹਾ, ਮੁੰਡੇ ਦੇ ਡੈਡੀ ਨੇ ਵੀ ਆਹ ਘਟਨਾ ਦੱਸੀ ਨਹੀਂ ਵੀ ਵਾਪਰ ਗਈ। ਉਹਨੂੰ ਉੱਥੇ ਪਤਾ ਚੱਲ ਚੁੱਕਾ ਸੀ ਖਾਟੂ ਸ਼ਾਮ ਵੀ ਇਹ ਘਟਨਾ ਵਾਪਰ ਚੁੱਕੀ ਹੈ ਤੇ ਉਹਨੂੰ ਇੱਥੋਂ ਲਿਆਂਦਾ। ਜਦੋਂ ਅਸੀਂ ਲਿਆਂਦਾ, ਸਾਨੂੰ ਕਹਿੰਦਾ 10-20 ਮਿੰਟ ਰੁਕੋ, ਅਸੀਂ ਤੁਹਾਨੂੰ ਦੱਸਦੇ ਹਾਂ ਵੀ ਕੀ ਗੱਲ ਹੋਈ ਹੈ। ਉਸ ਤੋਂ ਬਾਅਦ ਇਹਨਾਂ ਨੇ ਸਾਨੂੰ ਨਹੀਂ ਪਤਾ ਕੀ ਕੀਤਾ, ਕੀ ਨਹੀਂ ਕੀਤਾ, ਪੁਲਿਸ ਨੂੰ ਪੈਸੇ ਦਿੱਤੇ ਆ। ਉਸ ਦੌਰਾਨ ਚ ਇਹਨਾਂ ਨੇ ਸਾਰੀ ਕਾਰਵਾਈ ਆਪਦੀ ਕਰ ਲਈ। ਇਹ ਵਿਕ ਚੁੱਕੀ ਸੀ ਪੁਲਿਸ।
ਕੀ ਸ਼ੱਕ ਕੀ ਹੈ ਤੁਹਾਨੂੰ?
ਸਾਨੂੰ ਇਹ ਸ਼ੱਕ ਹੈ ਵੀ ਪੁਲਿਸ ਰਲੀ ਹੋਈ ਹੈ ਜੀ। ਕੁੜੀ ਦਾ ਮਰਡਰ ਕੀਤਾ ਇਹਨਾਂ ਨੇ, ਕੁੜੀ ਨੂੰ ਨਹਿਰ 'ਚ ਨਹੀਂ ਸੁੱਟਿਆ, ਕੁੜੀ ਨੂੰ ਕਿਤੇ ਲਿਜਾ ਕੇ ਗੁੰਮਰਾਹ ਕਰਕੇ ਸਿੱਟਿਆ। ਸਾਨੂੰ ਜੋ ਕਿ ਪੁਲਿਸ ਇਹ ਗੱਲ ਕਹਿੰਦੀ ਹੈ ਵੀ ਕੁੜੀ ਨੂੰ ਘਬਰਾਹਟ ਹੋ ਗਈ, ਵੀ ਮੁੰਡੇ ਵਾਲੇ ਦੱਸਦੇ ਆ ਵੀ ਜੋ ਕੋਈ ਮੁਲਜ਼ਮ ਹੈ ਉਹ ਦੱਸ ਰਹੇ ਆ, ਪੁਲਿਸ ਉਹਨਾਂ ਤੇ ਵਿਸ਼ਵਾਸ ਕਰ ਰਹੀ ਹੈ, ਸਾਡੇ ਤੇ ਵਿਸ਼ਵਾਸ ਨਹੀਂ ਕਰ ਰਹੀ। ਵੀ ਜਿਹੜੇ ਮੁਲਜ਼ਮ ਹੈ ਉਹ ਇਹ ਦੱਸ ਰਹੇ ਆ ਵੀ ਕੁੜੀ ਨੂੰ ਘਬਰਾਹਟ ਹੋ ਗਈ ਤੇ ਮੁੰਡਾ ਕੁੜੀ ਨੂੰ ਨਹਿਰ ਤੇ ਸੈਰ ਕਰਾਉਣ ਵਾਸਤੇ ਲੈ ਗਿਆ। ਮੁੰਡਾ ਕੁੜੀ ਨੂੰ ਨਹਿਰ ਤੇ ਸੈਰ ਕਰਾਉਣ ਵਾਸਤੇ ਲੈ ਗਿਆ, ਜਦੋਂ ਕਿ ਉਹ ਮੁੰਡੇ ਨੂੰ ਹਸਪਤਾਲ ਲਿਜਾਣਾ ਚਾਹੀਦਾ ਹੈ, ਜਾਂ ਕਿਸੇ ਨੂੰ ਦੱਸਣਾ ਚਾਹੀਦਾ ਹੈ, ਜਾਂ ਕਿਸੇ ਨੂੰ ਕੁਝ ਕਰਨਾ ਚਾਹੀਦਾ ਹੈ। ਉਹਨੇ ਇਹ ਨਹੀਂ ਦੱਸਿਆ। ਕਹਿੰਦਾ ਜਦੋਂ ਫਿਰ ਨਹਿਰ ਤੇ ਲਿਜਾ ਕੇ ਕੁੜੀ ਕੀ ਕਹਿੰਦੀ ਹੈ? ਕੁੜੀ ਘਬਰਾਹਟ ਤੇ ਕਹਿੰਦਾ ਕੁੜੀ ਕਹਿੰਦੀ ਹੈ ਵੀ ਮੇਰੇ ਨਾਲ ਫੋਟੋ ਖਿੱਚ। ਕਹਿੰਦਾ ਮੈਂ ਕਿਹਾ ਤੇਰੀ ਫੋਟੋ ਮੈਂ ਇਕੱਲੇ ਦੀ ਖਿੱਚਦਾ। ਕੁੜੀ ਨੂੰ ਮੈਂ ਫੋਟੋ ਖਿਚਾਉਣ ਵਾਸਤੇ ਬੁਲਾਇਆ ਤਾਂ ਕੁੜੀ ਦਾ ਪੈਰ ਤਿਲਕ ਗਿਆ, ਕੁੜੀ ਨਹਿਰ 'ਚ ਡਿੱਗ ਪਈ ਕਹਿੰਦਾ।
ਸਾਰੇ ਪਰਿਵਾਰ ਨੇ
ਅਸੀਂ ਉਹਨੂੰ ਬਚਾਉਣ ਵਾਸਤੇ ਨਹੀਂ ਗਏ। ਇਹ ਬਿਆਨ ਦਿੰਦੀ ਹੈ ਪੁਲਿਸ। ਦੇਖੋ ਪੁਲਿਸ ਪ੍ਰਸ਼ਾਸਨ ਤੋਂ ਬਾਅਦ ਕੀ ਵਿਕਿਆ ਹੋਊਗਾ।
ਆਪਦੇ ਘਰ ਦੇ ਸਾਰੇ ਕੈਮਰੇ ਇਹਨਾਂ ਨੇ ਤੋੜਤੇ।
ਬਾਈ ਜੀ, ਇੱਕ ਮਿੰਟ, ਹੁਣ ਤੁਸੀਂ ਧਰਨਾ ਲਾਇਆ ਇੱਥੇ?
ਹਾਂਜੀ।
ਹੁਣ ਗਾਂਹ ਕੀ ਕਰ ਰਹੇ ਹੈਗੇ?
ਕਿਹਾ ਅਸੀਂ ਬਾਈਪਾਸ ਬੰਦ ਕਰਾਂਗੇ ਜੀ। ਬਾਈਪਾਸ ਦਾ ਬੰਦ ਹੋਇਆ, ਅਸੀਂ ਪੰਜਾਬ ਬੰਦ ਕਰਾਂਗੇ। ਪੰਜਾਬ ਵੀ ਨਾ ਬੰਦ ਹੋ ਕੇ ਕੋਈ ਸਾਡੀ ਸਮੱਸਿਆ ਇਹਨਾਂ ਨੇ ਸੁਣੀ, ਅੰਡਰਗਰਾਉਂਡ ਉਮੀਦ ਵੀ ਸੁਣਨਗੇ ਜਦੋਂ ਪੰਜਾਬ ਬੰਦ ਹੋ ਗਿਆ। ਪੰਜਾਬ ਬੰਦ ਹੋਣਾ ਬਹੁਤ ਵੱਡੀ ਗੱਲ ਹੈ। ਸਾਰੀ ਮੌੜ ਮੰਡੀ ਸਾਡੇ ਨਾਲ ਹੈ, ਸਾਰੀਆਂ ਯੂਨੀਅਨਾਂ ਸਾਡੇ ਨਾਲ ਹੈ।
2 ਦਿਨ ਹੋ ਗਏ, ਪੁਲਿਸ ਨੇ ਕੋਈ ਸੁਣਵਾਈ ਨਹੀਂ ਕੀਤੀ।
ਪਰ ਸਾਨੂੰ ਤਾਂ ਪੁਲਿਸ ਮਿੱਠੀ ਲੋਲੀਪੌਪ ਦੇ ਰਹੀ ਹੈ, ਉਹਨਾਂ ਦੀ ਸੁਣਵਾਈ ਕਰ ਰਹੀ ਹੈ।
ਉਹ ਕਹਿੰਦੇ ਬੰਦੇ ਫੜ ਲਏ ਪੁਲਿਸ, ਕਹੀ ਜਾਂਦੀ ਕਹਿੰਦੇ।
ਬੰਦੇ ਫੜ ਲਏ, ਇਹ ਗੱਲ ਕਹੀ ਜਾਂਦੇ, ਇਕੱਲੇ ਬੰਦੇ ਹੀ ਫੜੇ ਨੇ ਜੀ। ਬੰਦੇ ਫੜ ਕੇ ਉਹਨਾਂ ਨੂੰ ਕੁਰਸੀਆਂ ਤੇ ਬਾਹਰ ਰੱਖਿਆ, ਪ੍ਰਾਹੁਣੇ ਬਣਾ ਕੇ ਉਹਨਾਂ ਨੂੰ ਉੱਥੇ ਬਾਹਰ ਰੱਖਿਆ। ਬੰਦੇ ਫੜੇ ਦਾ ਕੀ ਫਾਇਦਾ?
ਹੁਣ ਕੀ ਮੰਗ ਕੀ ਹੈ ਤੁਹਾਡੀ?
ਸਾਡੀ ਮੰਗ ਤਾਂ ਹੈ ਵੀ ਸਾਡੀ ਕੁੜੀ ਸਾਡੇ ਹਵਾਲੇ ਕਰੋ, ਜਿਉਂਦੀ ਜਾਂ ਮਰੀ।
ਸਾਨੂੰ ਇਨਸਾਫ
ਇਹਨਾਂ ਨੂੰ ਪਤਾ ਹੈ, ਇਹ ਪੁਲਿਸ ਪ੍ਰਸ਼ਾਸਨ ਨੂੰ ਵੀ ਪਤਾ ਕੁੜੀ ਕਿੱਥੇ ਹੈ, ਜਿਉਂਦੀ ਹੈ ਕਿ ਮਰੀ ਹੈ। ਇਹ ਮੁੰਡੇ ਵਾਲਿਆਂ ਨੂੰ ਵੀ ਪਤਾ ਹੈ ਵੀ ਕੁੜੀ ਮਰੀ ਹੈ ਕਿ ਜਿਉਂਦਾ ਹੈ। ਅਸੀਂ ਤਾਂ ਕਹਿੰਦੇ ਉਹਨਾਂ ਦੇ ਮਾਂ-ਬਾਪ ਨੂੰ ਵੀ ਉਹੀ ਸਜ਼ਾ ਦਿੱਤੀ ਜਾਵੇ ਜਿਹੜੀ ਸਾਡੀ ਕੁੜੀ ਨਾਲ ਹੋਈ ਹੈ। ਜੇ ਸਾਡੀ ਕੁੜੀ ਮਰੀ ਹੈ ਤਾਂ ਉਹਨਾਂ ਦਾ ਮੁੰਡਾ ਵੀ ਮਰਨਾ ਚਾਹੀਦਾ ਹੈ। ਉਹੀ ਬਰਾਬਰ ਦਾ ਇਨਸਾਫ ਸਾਨੂੰ ਮਿਲਣਾ ਚਾਹੀਦਾ ਹੈ। ਸਾਡੀ ਦਿਲੀ ਮੰਗ ਹੈ ਇਹ।
ਮੌੜ ਮੰਡੀ 'ਚ ਜਿਹੜੀ ਸਾਨੂੰ ਜੀ ਕੰਪਲੇਂਟ ਕੱਲ੍ਹ ਮਿਲੀ ਸੀ, ਫੈਮਿਲੀ ਦੇ ਬਿਆਨਾਂ ਤੇ ਕੱਲ੍ਹ FIR number 21 dated 11 March 2025 under section 143 ਜਿਹੜਾ ਕਿਡਨੈਪਿੰਗ ਦਾ ਇਕੁਇਵਲੈਂਟ ਹੁੰਦਾ ਹੈ, 137(2) ਜਿਹੜਾ 363 IPC ਦਾ ਇਕੁਇਵਲੈਂਟ ਹੁੰਦਾ ਹੈ ਔਰ 61(2) ਜਿਹੜਾ 120B criminal conspiracy ਦਾ ਇਕੁਇਵਲੈਂਟ ਹੁੰਦਾ ਹੈ। ਇਹਦੇ ਤਹਿਤ ਕੱਲ੍ਹ ਮੌੜ ਥਾਣੇ 'ਚ ਦਰਜ ਕੀਤਾ ਗਿਆ ਸੀਗਾ ਪੰਜ ਜਣਿਆਂ ਦੇ ਖਿਲਾਫ, ਸੌਰੀ, ਚਾਰ ਜਣਿਆਂ ਦੇ ਖਿਲਾਫ, ਜਿਨ੍ਹਾਂ ਵਿੱਚੋਂ ਮੁਕੁਲ ਜਿਹੜਾ ਲੜਕੇ ਤੇ ਮੇਨ ਐਲੀਗੇਸ਼ਨ ਸੀ, ਉਹਦਾ ਦੋਸਤ ਕਰਨ, ਉਹਦਾ ਫਾਦਰ ਰਵੀ ਔਰ ਇੱਕ ਹੋਰ ਰਾਜੂ ਦਾ ਚਾਚਾ, ਉਹਨਾਂ ਦੀ ਅਰੈਸਟ ਕੱਲ ਹੋ ਗਈ ਸੀ 12 ਵਜੇ ਤੋਂ ਪਹਿਲਾਂ ਤੇ ਜਿਹੜੀ ਉਹਦੀ ਮਦਰ ਹੈ ਡਿੰਪਲ, ਉਹਦੀ ਅਰੈਸਟ ਅੱਜ ਪੈ ਚੁੱਕੀ ਹੈ। ਔਰ ਕੱਲ ਤੋਂ ਹੀ ਐਨਡੀਆਰਐਫ ਦੀ ਟੀਮਾਂ ਨੂੰ ਅਸੀਂ ਡੀਸੀ ਆਫਿਸ ਤੋਂ ਰਾਬਤਾ ਕਾਇਮ ਕਰਕੇ ਰੈਕੁਜੀਸ਼ਨ ਕਰ ਲਿਆ ਸੀ ਤੇ ਉਹ ਜਿਹੜੀ ਮੌੜ ਖੁਰਦ ਨਹਿਰ 'ਚ ਲੱਭਣ ਦੀ ਕੋਸ਼ਿਸ਼ ਕਰ ਰਹੀ ਸੀ ਲੜਕੀ ਦੀ ਬਾਡੀ ਨੂੰ, ਜਿਨ੍ਹਾਂ ਨੇ ਅੱਜ ਸਵੇਰੇ ਦੁਬਾਰਾ ਉਹਨਾਂ ਨੇ ਕੰਮ ਸ਼ੁਰੂ ਕੀਤਾ ਤੇ ਅੱਜ ਥੋੜੀ ਦੇਰ ਪਹਿਲਾਂ ਹੀ ਲੜਕੀ ਦੀ ਬਾਡੀ ਵੀ ਸਾਨੂੰ ਰਿਟਰੀਵ ਹੋ ਗਈ ਹੈ ਔਰ ਉਹਦੀ ਸ਼ਨਾਖਤ ਹੋ ਗਈ ਹੈ ਤੇ ਹੁਣ ਉਹਦੀ ਅੱਗੇ ਪੋਸਟਮਾਰਟਮ ਦੀ ਤਿਆਰੀ ਚੱਲ ਰਹੀ ਹੈ। ਔਰ ਹੁਣ ਸਾਨੂੰ ਆਪਣੀ ਹੋ ਗਈ ਹੈ ਤੇ ਹੁਣ ਉਹਦੀ ਅੱਗੇ ਪੋਸਟਮਾਰਟਮ ਦੀ ਤਿਆਰੀ ਚੱਲ ਰਹੀ ਹੈ। ਔਰ ਹੁਣ ਸਾਨੂੰ ਆਪਣੀ ਇੰਟਰੋਗੇਸ਼ਨ ਔਰ ਇਨਵੈਸਟੀਗੇਸ਼ਨ 'ਚ ਪਤਾ ਲੱਗਿਆ ਕਿ ਇਸ ਲੜਕੀ ਨੂੰ ਜਿਹੜਾ ਮੁਕੁਲ ਲੜਕਾ ਹੈ, ਉਹਨੇ ਹੀ ਮਾਰਿਆ ਹੈ। ਇਸ ਕਰਕੇ ਅਸੀਂ ਇਹਦੇ 'ਚ 302 ਦਾ ਵਾਧਾ ਕਰ ਰਹੇ ਹਾਂ, 103 ਬੀਐਨਐਸ ਦਾ, ਔਰ ਤਫਤੀਸ਼ 'ਚ ਜੋ ਵੀ ਪਹਿਲੂ ਆਣਗੇ ਸਾਹਮਣੇ, ਉਹਦੇ ਤੇ ਅਸੀਂ ਕਾਰਵਾਈ ਕਰਾਂਗੇ। ਔਰ ਇਹਦੇ 'ਚ ਮੈਂ ਇਹ ਵੀ ਦੱਸਣਾ ਚਾਹਾਂਗੀ ਕਿ ਜਿਹੜਾ ਐਸਐਚਓ ਇੰਸਪੈਕਟਰ ਮਨਜੀਤ ਹੈ, ਉਹਨੇ ਇਸ ਕੇਸ 'ਚ ਬਹੁਤ ਜ਼ਿਆਦਾ ਢਿੱਲ ਵਰਤੀ ਹੈ। ਇਸ ਤਹਿਤ ਉਹਨੂੰ ਵੀ ਮੈਂ ਅੱਜ ਸਸਪੈਂਡ ਕਰ ਦਿੱਤਾ।
ਮੈਮ, ਹਾਲਾਤਾਂ ਦੀ ਗੱਲ ਕਰੀਏ, ਇਸ ਟਾਈਮ ਬਾਜ਼ਾਰ ਬੰਦ ਹੈ, ਕਿਹੋ ਜਿਹਾ ਤੁਸੀਂ ਭਰੋਸਾ ਦੇਣਾ ਚਾਹੋਗੇ ਜਿਹੜੇ ਮੰਡੀ ਦੇ ਬਾਰੇ?
ਦੇਖੋ ਜੀ, ਜਿੱਦਾਂ ਹੀ ਮੈਨੂੰ ਇਹਦੇ ਬਾਰੇ ਪਤਾ ਚੱਲਿਆ ਸੀ ਕੱਲ, ਡਿਊ ਟੂ ਸਰਟਨ ਡਿਊਟੀਜ਼ ਅਸੀਂ ਇਮੀਡੀਏਟਲੀ ਫੋਰਸ ਨਹੀਂ ਭੇਜ ਪਾਏ, ਬਟ ਅੱਜ ਮੇਰੇ SP city Narinder, DSP rural Heena, DSP city 1 Manjeet, Harbans, sorry, DSP D Manjeet, ਇਹ ਸਾਰੇ ਮੌਕੇ ਤੇ ਹੀ ਹੈ ਤੇ ਏਡੀਸੀ ਮੈਡਮ ਪੂਨਮ ਵੀ ਉੱਥੇ ਹੈ ਤੇ ਅਸੀਂ ਵੱਧ ਤੋਂ ਵੱਧ ਫੋਰਸ ਉੱਥੇ ਡਿਪਲੋਏ ਕੀਤੀ ਹੋਈ ਹੈ। ਔਰ ਅਸੀਂ ਪਬਲਿਕ ਨੂੰ ਇਹ ਅਪੀਲ ਕਰਦੇ ਕਿ ਅਸੀਂ ਜੋ ਵੀ ਇਹਦੇ ਚ ਕਾਰਗੁਜ਼ਾਰੀ ਚ ਢਿੱਲ ਐਸਐਚਓ ਨੇ ਕੀਤੀ ਹੈ, ਉਹਦੇ ਤੇ ਅਸੀਂ ਐਕਸ਼ਨ ਲਿਆ ਹੈ। ਔਰ ਜਿਹੜੇ ਸਾਰੇ ਅਕਿਊਜ਼ਡ ਇਹਦੇ ਚ ਹੁਣ ਤੱਕ ਪੰਜ ਦੇ ਪੰਜ ਗ੍ਰਿਫਤਾਰ ਹੋ ਚੁੱਕੇ ਆ ਤੇ ਜੋ ਵੀ ਹੋਰ ਤਫਤੀਸ਼ ਚ ਜਾਂ ਇਹਨਾਂ ਦੀ ਕੋਈ ਐਲੀਗੇਸ਼ਨ ਹੈ, ਉਹਨੂੰ ਅਸੀਂ ਪੂਰਾ ਬਕਾਇਦਾ ਇਨਵੈਸਟੀਗੇਸ਼ਨ ਸਾਇੰਟੀਫਿਕ ਕਰਕੇ ਸਾਹਮਣੇ ਲੈ ਕੇ ਆਵਾਂਗੇ।
Thank you.
Thank you.